ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਘੈਂਟ ਬਾਣ ਲੈ ਕੇ ਆਏ ਜੀ, ਜਿਹਦਾ ਰੇਟ ਰਹਿਣ ਵਾਲਾ ਸਿਰਫ 8 ਲੱਖ ਰੁਪਈਆ। 8 ਲੱਖ ਰੁਪਈਆ ਬਾਣ ਦਾ ਰੇਟ ਰਹਿਣ ਵਾਲਾ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ, ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਵੀਡੀਓ ਦੇ ਲਾਸਟ ਤੱਕ ਤੁਹਾਡੇ ਨਾਲ ਇਹਨਾਂ ਦਾ ਨੰਬਰ, ਏਰੀਆ, ਰੇਟ ਹਨਾ ਮੈਂ ਤੁਹਾਨੂੰ ਦੱਸ ਹੀ ਦਿੱਤਾ, ਸਾਰੀ ਜਾਣਕਾਰੀ ਸ਼ੇਅਰ ਕਰ ਦਿਆਂਗੇ। ਬਾਕੀ ਜਿਹੜਾ ਸਟਾਰਟਿੰਗ 'ਚ ਨੰਬਰ ਸੀਗਾ ਉਹ ਸਿਰਫ ਐਡ ਕਰਵਾਉਣ ਲਈ ਨੰਬਰ ਦਿੱਤਾ ਗਿਆ ਜੀ। ਮਾਲਕਾਂ ਦਾ ਨੰਬਰ ਵੀਡੀਓ ਦੇ ਲਾਸਟ ਤੱਕ ਤੁਹਾਨੂੰ ਸ਼ੇਅਰ ਕਰ ਦਿਆਂਗੇ ਜੀ। ਬਾਣ ਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਨੇ, ਬਾਗ ਵੀ ਲੱਗਿਆ ਹੋਇਆ ਜੀ, ਕੱਲੀ ਕੱਲੀ ਜਾਣਕਾਰੀ ਤੁਹਾਨੂੰ ਦੇ ਦਿਆਂਗੇ। ਰੇਟ ਵੀ ਬਾਈ ਬਿਲਕੁਲ ਜਾਇਜ਼ ਮੰਗਿਆ ਗਿਆ, ਠੀਕ ਹੈ ਜੀ। ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਜੀ ਆਪਾਂ। ਟੋਟਲ 25 ਵਿੱਘੇ ਜ਼ਮੀਨ ਆਈ ਹੈ ਜੀ, 25 ਵਿੱਘੇ ਜ਼ਮੀਨ ਆਈ ਹੈ ਬਾਈ ਜੀ, ਸਾਰੀ ਚੈੱਕ ਕਰ ਸਕਦੇ ਹੋ ਤੁਸੀਂ। ਤੇ 25 ਵਿੱਘੇ ਜ਼ਮੀਨ ਹੈ ਜੀ, 21 ਵਿੱਘਿਆਂ ਵਿੱਚ ਅਨਾਰ ਦਾ ਬਾਗ ਲੱਗਿਆ ਹੋਇਆ, ਸਾਹਮਣੇ ਚੈੱਕ ਕਰ ਸਕਦੇ ਹੋ ਬਾਈ ਜੀ। ਅਨਾਰਾਂ ਦਾ ਜਿਹੜਾ ਬਾਗ ਹੈ ਲੱਗਿਆ ਹੋਇਆ, ਬਹੁਤ ਹੀ ਘੈਂਟ ਹਨਾ, ਮਤਲਬ ਕਿ ਕੰਡੀਸ਼ਨ ਦੇ ਵਿੱਚ ਹੈ ਜੀ ਸਾਰਾ ਕੁਝ। ਤੇ ਹੋਰ ਗੱਲਾਂ ਤੁਹਾਨੂੰ ਦੱਸੀ ਵੀ ਮੋਟਰ ਕਨੈਕਸ਼ਨ ਲੱਗਿਆ ਹੋਇਆ ਜੀ, ਮਿੱਠਾ ਪਾਣੀ ਹੈ, ਮੋਟਰ ਕਨੈਕਸ਼ਨ ਵੀ ਵਿੱਚ ਲੱਗਿਆ ਹੋਇਆ ਬਾਣ ਦੇ, ਪਾਣੀ ਵੀ ਲੱਗਿਆ, ਪਾਣੀ ਵਾਲਾ ਡੱਗ ਵੀ ਬਣਿਆ ਹੋਇਆ, ਜਦੋਂ ਤੁਹਾਨੂੰ ਵੀਡੀਓ ਵਿੱਚ ਤੁਸੀਂ ਦੇਖੋਗੇ ਜੀ, ਪਾਣੀ ਵਾਲਾ ਡੱਗ ਵੀ ਬਣਿਆ ਹੋਇਆ। ਅੰਡਰਗਰਾਉਂਡ ਪਾਈਪਲਾਈਨ ਪਾਈ ਹੋਈ ਹੈ ਜੀ, ਸਾਰਾ ਜ਼ੀਰੋ ਲੈਵਲ ਬਾਣ ਕਰਿਆ ਹੋਇਆ, ਯਾਨੀ ਕਿ ਉੱਚਾ ਨੀਵਾਂ ਬਾਣ ਕੋਈ ਨਹੀਂ ਹੈਗਾ ਜੀ, ਜ਼ੀਰੋ ਲੈਵਲ ਬਾਣ ਤੁਹਾਨੂੰ ਮਿਲੂਗਾ ਜੀ, ਅੰਡਰਗਰਾਉਂਡ ਪਾਈਪਲਾਈਨ ਮਿਲੂਗੀ। ਡੱਗ ਤੁਸੀਂ ਦੇਖ ਸਕਦੇ ਹੋ ਜੀ, ਮਕਾਨ ਤੁਸੀਂ ਦੇਖ ਸਕਦੇ ਹੋ, ਵਿੱਚ ਮਕਾਨ ਬਣਿਆ ਹੈ ਨਾ ਜੀ, ਤੇ ਜ਼ੀਰੋ ਲੈਵਲ ਬਾਣ ਹੈ, ਵਿੱਚ ਕੋਠੀ ਵੀ ਬਣੀ ਹੋਈ ਹੈ ਜੀ। ਸਾਰਾ ਬਾਣ ਬਹੁਤ ਹੀ ਵਧੀਆ, ਬਹੁਤ ਹੀ ਘੈਂਟ ਹੈ ਜੀ। ਸਰਕਾਰੀ ਰਾਹ ਤੇ ਜ਼ਮੀਨ ਲੱਗਦੀ ਆ, ਰਾਹ ਪਹੀ ਦਾ ਕਿਸੇ ਨਾਲ ਕੋਈ ਰੌਲਾ ਨਹੀਂ ਹੈਗਾ, ਕਿਸੇ ਨਾਲ ਕੋਈ ਹੈ ਨਾ ਕੋਈ ਦਿੱਕਤ ਨਹੀਂ ਹੈਗੀ, ਕਿਸੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ, ਕਿਸੇ ਨਾਲ ਕੋਈ ਮੋਟਰ ਦੇ ਵਿੱਚ ਸਾਂਝਗਿਰੀ ਨਹੀਂ ਹੈਗੀ, ਸਾਰਾ ਕੁਝ ਆਪਦਾ ਹੀ ਹੈ ਜੀ। ਕੋਠੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਸ਼ਾਨਦਾਰ ਕੋਠੀ ਬਣੀ ਹੋਈ ਹੈ। ਸਟੋਰ ਰੂਮ ਵੀ ਬਣੇ ਹੋਏ ਨੇ ਇੱਥੇ ਕੋਈ ਆਪਦੀ ਹੈ ਨਾ ਚੀਜ਼ਾਂ ਨੂੰ ਸਟੋਰ ਕਰਨ ਖਾਤਰ, ਤੇ ਬਹੁਤ ਹੀ ਘੈਂਟ ਬਣਿਆ ਹੋਇਆ ਬਾਗ ਹੈ ਜਿਹੜਾ ਬਾਈ ਜੀ, ਉਹ ਵੀ ਪੂਰੀ ਵਧੀਆ ਕੰਡੀਸ਼ਨ ਦੇ ਉੱਤੇ ਆ, ਫਲ ਫੁੱਲ ਸਾਰਾ ਕੁਝ ਹੈ ਨਾ ਲੱਗਦਾ, ਕੋਈ ਐ ਨਹੀਂ ਵੀ ਬਾਗ ਵੀ ਛੋਟਾ, ਪ੍ਰੋਪਰ ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ ਜੀ। ਤੇ ਬਾਉਂਡਰੀ ਵੀ ਕੀਤੀ ਹੋਈ ਆ ਥੋੜ੍ਹੇ ਕੁਛ ਥਾਵਾਂ ਦੇ ਉੱਤੇ ਹੈ ਨਾ, ਖੰਜੂਰਾਂ ਵਗੈਰਾ ਦੇ ਪੌਦੇ ਵੀ ਇੱਥੇ ਲੱਗਦੇ ਨੇ, ਉਹ ਵੀ ਤੁਸੀਂ ਚੀਜ਼ਾਂ ਚੈੱਕ ਕਰ ਸਕਦੇ ਹੋ। ਬਾਣ ਬਹੁਤ ਹੀ ਜ਼ਬਰਦਸਤ ਹੈ ਬਾਈ ਜੀ, ਬਾਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ, ਸਾਫ ਸੁਥਰਾ ਏਰੀਆ ਤੁਹਾਨੂੰ ਦੇਖਣ ਨੂੰ ਮਿਲ ਜੂਗਾ, ਵਧੀਆ ਰਿਹਾਇਸ਼ੀ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ। ਆਹ ਕੁਛ ਪੌਦੇ ਇਹਨਾਂ ਨੇ ਹਨਾ ਖੰਜੂਰਾਂ ਦੇ ਵੀ ਲੱਗੇ ਹੋਏ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਟੋਟਲ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ 25 ਵਿੱਘੇ ਜ਼ਮੀਨ ਆ ਬਾਈ ਜੀ, ਰੇਟ 8 ਲੱਖ ਰੁਪਈਆ ਪ੍ਰਤੀ ਵਿੱਘੇ ਦੇ ਹਿਸਾਬ ਨਾਲ ਜ਼ਮੀਨ ਸੇਲ ਕਰਨੀ ਆ। ਆਹ ਰਾਹ ਤੁਸੀਂ ਦੇਖ ਸਕਦੇ ਹੋ ਸਾਹਮਣੇ, ਉਹ ਬਾਣ ਦੇਖ ਸਕਦੇ ਹੋ, ਕਣਕ ਖੜੀ ਆ ਬਾਈ ਜੀ, ਸਾਰਾ ਕੁਝ ਵਧੀਆ ਪ੍ਰੋਪਰ ਹੁੰਦਾ।
25 ਵਿੱਘੇ ਟੋਟਲ ਜ਼ਮੀਨ ਆ, ਜਿਹਦੇ ਵਿੱਚੋਂ 21 ਵਿੱਘਿਆਂ ਦੇ ਵਿੱਚ ਅਨਾਰ ਦਾ ਲੱਗਿਆ ਹੋਇਆ ਜੀ ਬਾਗ, ਡੱਗ ਬਣਿਆ ਹੋਇਆ ਆ, ਤੁਸੀਂ ਚੈੱਕ ਕਰ ਸਕਦੇ ਹੋ। ਮੋਟਰ ਕਨੈਕਸ਼ਨ ਲੱਗਿਆ ਹੋਇਆ ਬਾਈ ਜੀ, ਮੋਟਰ ਲੱਗੀ ਆ, ਕੱਲਿਆਂ ਦੀ ਮੋਟਰ ਆ ਬਾਈ ਜੀ। ਤੇ ਪਾਈਪਲਾਈਨ ਪਾਈ ਹੋਈ ਆ ਬਾਈ ਜੀ, ਸਾਰੇ ਬਾਣ ਦੇ ਵਿੱਚ ਦੀ ਇਹਨਾਂ ਨੇ ਪਾਈਪਲਾਈਨ ਪਾਈ ਆ, ਠੀਕ ਆ ਜੀ। ਪਾਣੀ ਦੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ, ਵਧੀਆ ਮਿੱਠਾ ਪਾਣੀ ਆ ਬਾਈ ਜੀ, ਚੈੱਕ ਕਰਵਾ ਲਿਓ, ਮਿੱਠਾ ਪਾਣੀ ਆ। ਸਾਰਾ ਬਾਣ ਹੈ ਜਿਹੜਾ ਜ਼ੀਰੋ ਲੈਵਲ, ਜ਼ੀਰੋ ਲੈਵਲ ਦਾ ਮਤਲਬ ਬਾਈ ਜੀ ਉੱਚਾ ਨੀਵਾਂ ਭੋਰਾ ਵੀ ਨਹੀਂ ਮਿਲਣਾ ਤੁਹਾਨੂੰ, ਇੱਕ ਅੱਧਾ ਕਿੱਲਾ ਵੀ ਉੱਚਾ ਨੀਵਾਂ ਨਹੀਂ ਮਿਲਣਾ, ਸਾਰਾ ਬਾਣ ਇੱਕੋ ਜਿਹਾ ਇੱਕੋ ਲੈਵਲ ਤੇ ਕਰਿਆ ਹੋਇਆ ਤੁਹਾਨੂੰ ਮਿਲੂਗਾ। ਬਾਕੀ ਹੁਣ ਰਾਹ ਦੀ ਗੱਲ ਹੁੰਦੀ ਆ ਬਾਈ ਜੀ, ਰਾਹ ਕਈ ਵਾਰੀ ਹੁੰਦਾ ਵੀ ਰਾਹ ਬਹੀ ਦਾ ਕਿਵੇਂ ਆ, ਸਰਕਾਰੀ ਰਾਹ ਦੇ ਉੱਤੇ ਬਾਣ ਲੱਗ ਜਾਂਦਾ ਬਾਈ ਜੀ, ਸਰਕਾਰੀ ਰਾਹ ਇਹਨਾਂ ਦੇ ਜਮਾਂ ਨਾਲ ਦੀ ਜਾਂਦਾ, ਉਦੋਂ ਬਾਅਦ ਇਹਨਾਂ ਦਾ ਬਾਣ ਹੈ, ਠੀਕ ਹੈ ਜੀ। ਓਪਨ ਰਜਿਸਟਰੀ ਵਾਲਾ ਬਾਣ ਹੈ ਬਾਈ ਜੀ, ਕਿਸੇ ਤਰ੍ਹਾਂ ਦੀ ਰਜਿਸਟਰੀ ਦੇ ਵਿੱਚ ਕੋਈ ਪੰਗਾ ਨਹੀਂ ਹੈਗਾ। ਏਰੀਏ ਦੀ ਗੱਲ ਕਰੀਏ ਤਾਂ ਏਰੀਆ ਕਲੈਤ ਬੀਕਾਨੇਰ, ਓਪਨ ਰਜਿਸਟਰੀ ਵਾਲਾ ਬਾਣ ਹੈ ਬਾਈ ਜੀ। ਸਿੱਧੀ ਨਾ ਹੋਣ ਵਾਲੀ ਜ਼ਮੀਨ ਆ ਬਾਈ ਜੀ, ਸਿੱਧੀ ਨਾ ਹੋਊਗੀ ਜ਼ਮੀਨ, ਕੋਈ ਐ ਨਹੀਂ ਕੋਈ ਦਿੱਕਤ ਆ, ਠੀਕ ਆ। ਤੇ ਵਧੀਆ ਸਾਰ ਚੀਜ਼ਾਂ ਘੈਂਟ ਨੇ ਬਾਈ ਜੀ। ਤੇ ਬਾਕੀ ਕਿਤੋਂ ਦਾ ਬੰਦਾ ਵੀ ਰਜਿਸਟਰੀ ਕਰਵਾ ਸਕਦਾ ਬਾਈ ਜੀ, ਕਿਤੋਂ ਦਾ ਮਰਜ਼ੀ ਹੈ ਨਾ ਬੰਦਾ ਤੁਸੀਂ ਲੈ ਸਕਦੇ ਹੋ, ਪੰਜਾਬ, ਹਰਿਆਣਾ, ਦਿੱਲੀ, ਕਿਤੋਂ ਮਰਜ਼ੀ ਦਾ ਬੰਦਾ ਲੈ ਲਿਓ। ਤੇ ਰੇਟ ਮੈਂ ਤੁਹਾਨੂੰ ਦੱਸਿਆ ਸੀ ਬਾਈ ਜੀ, 8 ਲੱਖ ਰੁਪਈਆ ਪ੍ਰਤੀ ਵਿੱਘੇ ਦੇ ਹਿਸਾਬ ਨਾਲ ਜ਼ਮੀਨ ਮਤਲਬ ਕਿ ਇਹ ਸੇਲ ਕਰ ਰਹੇ ਨੇ। ਫੈਸਿਲਿਟੀਆਂ ਤੁਹਾਨੂੰ ਮੈਂ ਦਿਖਾਈ ਦਿੱਤੀਆਂ ਬਾਈ ਜੀ, ਲਾਈਟ ਦਾ ਖਾਸ ਪ੍ਰਬੰਧ ਆ, ਕੋਠੀ ਬਣੀ ਆ, ਹੋਰ ਵੀ ਕਮਰੇ ਬਣੇ ਹੋਏ ਨੇ ਹਨਾ, ਸਟੋਰੇਜ ਵਗੈਰਾ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਕਮਰੇ ਐਕਸਟਰਾ ਬਣੇ ਹੋਏ ਨੇ, ਪਾਣੀ ਵਾਲਾ ਡੱਗ ਵੀ ਆ। ਤੇ ਨੰਬਰ ਬਾਈ ਜੀ ਸਕਰੀਨ ਤੇ ਆ ਗਿਆ, ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਤੋਂ ਸਾਰੀ ਗੱਲਬਾਤ ਪੁੱਛ ਸਕਦੇ ਹੋ। ਸੌਦਾ ਕਰਨਾ ਤਾਂ ਵੀ ਇਹੀ ਨੰਬਰ ਤੇ ਤੁਸੀਂ ਕਾਲ ਕਰਕੇ ਸੌਦਾ ਕਰ ਸਕਦੇ ਹੋ। ਇਹ ਮਾਲਕਾਂ ਦਾ ਨੰਬਰ ਹੈ ਜੀ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ। ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਫੋਲੋ ਕਰ ਲਿਓ। ਅਸੀਂ ਹੋਰ ਇਦਾਂ ਦੀਆਂ ਘੈਂਟ ਘੈਂਟ ਵੀਡੀਓ ਤੁਹਾਡੇ ਦਰਮਿਆਨ ਲੈ ਕੇ ਆਉਂਦੇ ਰਹਿੰਦੇ ਹਾਂ। ਆਪਾਂ ਪੰਜਾਬ, ਹਰਿਆਣਾ, ਹਿਮਾਚਲ ਜਿੱਥੋਂ ਵੀ ਘੈਂਟ ਘੈਂਟ ਸੌਦਿਆਂ ਦੀਆਂ ਵੀਡੀਓ ਤੁਹਾਡੇ ਤੱਕ ਸ਼ੇਅਰ ਕਰਦੇ ਰਹਿੰਦੇ ਹਾਂ ਜੀ। ਜੇ ਤੁਸੀਂ ਪੰਜਾਬ ਦੀਆਂ ਸਸਤੀਆਂ ਜ਼ਮੀਨਾਂ ਦੇਖਣੀਆਂ ਚਾਹੁੰਦੇ ਹੋ ਤਾਂ ਉਹ ਵੀ ਅਸੀਂ ਆਪਦੇ ਚੈਨਲ ਤੇ ਪਾ ਰੱਖੀਆਂ, ਉਹ ਵੀ ਜਾ ਕੇ ਜ਼ਰੂਰ ਦੇਖਿਓ। ਤੇ ਕੱਲ ਦੀ ਵੀਡੀਓ ਜਿਹੜੀ ਇਹ ਤੋਂ ਬਹੁਤ ਹੀ ਘੈਂਟ ਜ਼ਮੀਨ ਦੀ ਲੈ ਕੇ ਆਉਣ ਵਾਲੇ ਆ, ਪੰਜਾਬ ਦੇ ਵਿੱਚੋਂ ਬਹੁਤ ਸਸਤੀ ਜ਼ਮੀਨ। ਪੰਜਾਬ 'ਚ ਰੇਟ ਬਹੁਤ ਚੜੇ ਹੋਏ ਨੇ, ਪਰ ਫਿਰ ਵੀ ਹਨਾ ਬਹੁਤ ਜ਼ਿਆਦਾ ਵਧੀਆ ਤੇ ਸਸਤੀ ਜ਼ਮੀਨ ਦੀ ਵੀਡੀਓ ਕੱਲ ਨੂੰ ਲੈ ਕੇ ਪਹੁੰਚਾਂਗੇ। ਤਾਂ ਕਰਕੇ ਵੀਡੀਓ ਨਾ ਮਿਸ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦੱਬ ਲਿਓ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਨਵੀਂ ਘੈਂਟ ਵੀਡੀਓ ਵਿੱਚ। ਹੁਣ ਦਿਓ ਜੀ ਇਜਾਜ਼ਤ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।